ਪੰਜਾਬ ਦੇ ਮੁੱਖ ਮੰਤਰੀ Bhagwant mann ਇੱਕ ਵਾਰ ਫਿਰ ਕਸੂਤੇ ਫਸ ਗਏ ਨੇ। ਝੂਠੇ ਵਾਅਦਿਆਂ ਦੀ ਬੜੀ ਵੱਡੀ ਪੋਲ ਖੁੱਲ੍ਹ ਗਈ ਹੈ। ਇੱਕ ਵਾਅਦਾ ਕੀਤਾ ਸੀ ਸੂਬੇ ਦੇ ਮੁੱਖ ਮੰਤਰੀ Bhagwant mann ਨੇ, ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤ ਕੇ ਜਦੋਂ ਆਪਣੇ ਪਿੰਡ ਸਤੌਜ ਗਿਆ ਸੀ, ਕਿਹਾ ਸੀ ਕਿ ਹਰਾ ਪੈਨ ਮੈਂ ਪੰਜਾਬ ਦੀ ਬੇਰੁਜ਼ਗਾਰੀ ਖਤਮ ਕਰਨ ਲਈ ਚਲਾਵਾਂਗਾ। ਇਸ ਪੈਨ ਦਾ ਯੂਜ਼, ਇਸ ਹਰੀ ਇੰਕ ਦਾ, ਸਿਆਹੀ ਦਾ ਯੂਜ਼ ਕੀ ਕੀਤਾ ਜਾਵੇਗਾ ਕਿ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਜੜ੍ਹੋਂ ਖਤ ਖਤਮ ਕਰ ਦਿੱਤੀ ਜਾਵੇ। ਇੱਕ ਪਾਸੇ ਹੋਰਡਿੰਗ ਬੋਰਡ, ਫਲੈਕਸ ਲਗਾ ਕੇ ਪੰਜਾਬ ਦੇ ਵਿੱਚ ਨੌਕਰੀਆਂ ਜਿਹੜੀਆਂ ਦਿੱਤੀਆਂ ਗਈਆਂ ਨੇ, ਉਹਦੀਆਂ ਪ੍ਰਾਪਤੀਆਂ ਗਿਣਵਾਈਆਂ ਜਾ ਰਹੀਆਂ ਨੇ ਕਿ ਪੰਜਾਹ ਹਜ਼ਾਰ ਤੋਂ ਵੱਧ ਜਿਹੜੀਆਂ ਨੌਕਰੀਆਂ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਮਿਲ ਜਿਹੜੀਆਂ ਮਿਲ ਗਈਆਂ ਨੇ। ਜੇ ਗੱਲ ਕਰੀਏ ਪੰਜਾਬ ਦੇ ਵਿੱਚ ਬੇਰੁਜ਼ਗਾਰ ਕਿੰਨੇ ਨੇ, ਲਗਭਗ ਸਰਵੇ ਕਹਿੰਦਾ ਹੈ ਕਿ ਦਸ ਲੱਖ ਤੋਂ ਪਲੱਸ ਪੰਜਾਬ ਦੇ ਵਿੱਚ ਕੁੜੀਆਂ ਮੁੰਡੇ ਜਿਨ੍ਹਾਂ ਦੇ ਕੋਲ ਡਿਗਰੀਆਂ ਨੇ, ਜਿਨ੍ਹਾਂ ਦੇ ਟੈਸਟ ਵੀ ਕਲੀਅਰ ਨੇ, ਜਿਨ੍ਹਾਂ ਦੀਆਂ ਡਿਗਰੀਆਂ ਇੰਨੀਆਂ ਕੁ ਨੇ ਉਹ ਕਿਸੇ ਵੀ ਜੌਬ ਨੂੰ ਲੈ ਸਕਦੇ ਨੇ, ਲੇਕਿਨ ਉਹ ਬੇਰੁਜ਼ਗਾਰ ਨੇ। ਸੂਬੇ ਦੇ ਮੁੱਖ ਮੰਤਰੀ Bhagwant mann ਨੇ ਜਿਹੜੀਆਂ ਪੰਜਾਹ ਹਜ਼ਾਰ ਨੌਕਰੀਆਂ ਦਿੱਤੀਆਂ ਨੇ, ਉਹਦੇ ਵਿੱਚੋਂ ਛਿਆਲੀ ਤੋਂ ਸੰਤਾਲੀ ਹਜ਼ਾਰ ਨੌਕਰੀਆਂ ਦੇ ਨੋਟੀਫਿਕੇਸ਼ਨ ਜਾਰੀ ਕਰਵਾਏ ਗਏ ਸੀ ਚਰਨਜੀਤ ਸਿੰਘ ਚੰਨੀ ਵੱਲੋਂ, ਜਿਹੜੇ ਇੱਕ ਸੌ ਗਿਆਰਾਂ ਦਿਨ ਐਜ਼ ਏ ਪੰਜਾਬ ਦੇ ਮੁੱਖ ਮੰਤਰੀ ਰਹੇ ਕਾਂਗਰਸ ਪਾਰਟੀ ਵੱਲੋਂ, ਯਾਨੀ ਕਿ ਅੜਤਾਲੀ ਹਜ਼ਾਰ ਨੌਕਰੀਆਂ ਦੇ ਨੋਟੀਫਿਕੇਸ਼ਨ ਜਿਹੜੇ ਨੇ ਉਹ ਕਾਂਗਰਸ ਵੱਲੋਂ ਜਾਰੀ ਕੀਤੇ ਹੋਏ ਸੀ। ਕੈਪਟਨ ਅਮਰਿੰਦਰ ਸਿੰਘ ਨੇ ਗੱਲ ਨਹੀਂ ਸੁਣੀ ਬੇਰੁਜ਼ਗਾਰਾਂ ਦੀ, ਲੇਕਿਨ ਚਰਨਜੀਤ ਸਿੰਘ ਚੰਨੀ ਨੇ ਗੱਲ ਸੁਣੀ। ਇਹ ਉਹੀ ਪੋਸਟਾਂ ਹੁਣ ਉਹ ਦੇ ਰਹੇ ਨੇ, ਯਾਨੀ ਕਿ ਸਰਕਾਰ ਵੱਲੋਂ ਹਾਲੇ ਨਵੀਆਂ ਪੋਸਟਾਂ ਹੁਣ ਦਿੱਤੀਆਂ ਜਾਣਗੀਆਂ। ਜਿਹੜੇ ਪਾਸੇ ਚਾਹੇ ਉਹ ਟੀਚਰਾਂ, ਜੇ ਹਰਜੋਤ ਬੈਂਸ ਦੀ ਗੱਲ ਕਰੀਏ, ਹਰਜੋਤ ਬੈਂਸ ਨੇ ਇੱਕ ਬੜਾ ਵੱਡਾ ਝੂਠ ਬੋਲਿਆ ਕਿ ਪੰਜਾਬ ਦੇ ਵਿੱਚ ਅਸੀਂ ਵੀਹ ਹਜ਼ਾਰ ਨਵੇਂ ਟੀਚਰ ਅਧਿਆਪਕ ਭਰਤੀ ਕਰ ਲਏ ਨੇ, ਲੇਕਿਨ ਸਭ ਤੋਂ ਜ਼ਿਆਦਾ ਵੱਡਾ ਝੂਠ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ ਨਾਲ ਜਿਹੜਾ ਹੈ ਹਰਜੋਤ ਸਿੰਘ ਬੈਂਸ ਨੇ ਬੋਲਿਆ, ਜਿਹੜੇ ਸਿੱਖਿਆ ਮੰਤਰੀ ਨੇ। ਜੇਕਰ ਸਿੱਖਿਆ ਮੰਤਰੀ ਐਡੇ ਵੱਡੇ ਗੱਪ ਰੇੜਨਗੇ ਤੇ ਫਿਰ ਬਾਕੀ ਵਿਧਾਇਕਾਂ ਅਤੇ ਮੰਤਰੀਆਂ ਦਾ ਕੀ ਬਣੇਗਾ? ਵੀਹ ਹਜ਼ਾਰ ਟੀਚਰ ਇੱਕ ਸੌ ਇੱਕ ਪਰਸੈਂਟ ਭਰਤੀ ਨਹੀਂ ਹੋਏ। ਚਾਹੇ ਸਾਡੇ ਨਾਲ ਹਰਜੋਤ ਬੈਂਸ ਜਿਹੜੇ ਨੇ ਉਹ ਟੇਬਲ ਟਾਕ ਕਰ ਸਕਦੇ ਨੇ, ਪਬਲਿਕ ਦੇ ਵਿੱਚ ਜਿਹੜੀ ਹੈ ਡਿਬੇਟ ਕਰ ਸਕਦੇ ਨੇ। ਇੱਧਰ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਪਿੰਡ ਸਤੌਜ, ਸਤੌਜ ਵਾਲਾ ਮਾਨ ਅੱਜ ਕਸੂਤਾ ਫਸ ਗਿਆ ਹੈ, ਕਿਉਂਕਿ ਦੋ ਹਜ਼ਾਰ ਪੀਟੀਆਈ ਟੀਚਰ ਜਿਨ੍ਹਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਅੱਜ ਪਿੰਡ Bhagwant mann ਦੇ ਸਤੌਜ ਵਿਖੇ ਟੈਂਕੀ ਤੇ ਚੜ੍ਹ ਗਏ ਨੇ।
ਪੈਟਰੋਲ ਦੀਆਂ ਬੋਤਲਾਂ ਲੈ ਕੇ। ਉਹ ਪੀਟੀਆਈ ਦੇ ਦੋ ਹਜ਼ਾਰ ਅਧਿਆਪਕ, ਜਿਨ੍ਹਾਂ ਨੂੰ ਲਗਭਗ ਪੌਣੇ ਤਿੰਨ ਸਾਲ ਹੋ ਗਏ ਨੇ ਧੱਕੇ ਖਾਂਦਿਆਂ ਨੂੰ, ਧਰਨੇ ਲਾਉਂਦਿਆਂ ਨੂੰ, ਨਾ ਤੇ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਉਹਨਾਂ ਦੀ ਗੱਲ ਸੁਣੀ ਜਾ ਰਹੀ ਹੈ, ਨਾ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਅਤੇ ਨਾ ਕੁਲਤਾਰ ਸਿੰਘ ਸੰਧਵਾਂ ਅਤੇ ਨਾ ਹੀ ਦੇਸ਼ ਦੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕੋਲੋਂ। ਯਾਨੀ ਕਿ ਅੱਜ ਇੱਕ ਬੜੀ ਵੱਡੀ ਪੋਲ ਖੁੱਲ੍ਹੀ ਹੈ ਕਿ ਕਿਸ ਤਰ੍ਹਾਂ ਟੀਚਰਾਂ ਦੇ ਨਾਲ ਧੱਕੇ ਕੀਤੇ ਜਾ ਰਹੇ ਨੇ। ਦੂਸਰੇ ਪਾਸੇ ਮਾਸਟਰ ਕੇਡਰ ਦੀਆਂ ਪੋਸਟਾਂ ਵੀ ਨਹੀਂ ਕੱਢੀਆਂ ਗਈਆਂ ਇਹਨਾਂ ਕੋਲੋਂ, ਯਾਨੀ ਕਿ ਕਈ ਓਵਰ ਏਜ ਹੋ ਰਹੇ ਨੇ, ਯਾਨੀ ਕਿ ਜਿਨ੍ਹਾਂ ਦੀ ਉਮਰ ਲੰਘ ਗਈ ਤੇ ਫਿਰ ਉਹਨਾਂ ਦੇ ਚੁੱਲ੍ਹੇ ਸਦਾ ਲਈ ਬੁਝ ਜਾਣਗੇ। ਉਹ ਪ੍ਰਾਈਵੇਟ ਜੌਬਸ ਕਰਨਗੇ ਜਿਨ੍ਹਾਂ ਦੀ ਸੈਲਰੀ ਦਸ, ਪੰਦਰਾਂ ਜਾਂ ਪੰਜ ਸੱਤ ਹਜ਼ਾਰ ਰੁਪਏ ਹੁੰਦੀ ਹੈ। ਤੇ ਸੂਬੇ ਦੇ ਮੁੱਖ ਮੰਤਰੀ Bhagwant mann ਬੇਰੁਜ਼ਗਾਰੀ ਖਤਮ ਕਰਨ ਦੀਆਂ ਗੱਲਾਂ ਕਰਦੇ ਨੇ। ਤੁਹਾਡੇ ਪਿੰਡ ਦੇ ਵਿੱਚ ਅੱਜ ਦੋ ਹਜ਼ਾਰ ਪੀਟੀਆਈ ਦੇ ਟੀਚਰ ਪ੍ਰੋਟੈਸਟ ਕਰ ਰਹੇ ਨੇ ਤੇ ਕੁਝ ਪੀਟੀਆਈ ਅਧਿਆਪਕ ਜਿਹੜੇ ਨੇ ਉੱਪਰ ਪਿੰਡ ਸਤੌਜ ਵਾਲੇ ਟੈਂਕੀ ਤੇ ਚੜ੍ਹ ਗਏ ਨੇ। ਆ ਪਿਛਲੇ ਦਿਨਾਂ ਦੇ ਵਿੱਚ ਸੰਗਰੂਰ ਦੇ ਵਿੱਚ ਇੱਕ ਬੜਾ ਵੱਡਾ ਜਿਹੜਾ ਹੈ ਧਰਨਾ ਹੋਇਆ ਸੀ, ਯਾਨੀ ਕਿ ਜਿਹੜੇ ਈਟੀਟੀ ਈਟੀਟੀ ਦੇ ਟੀਚਰ ਜਿਹੜੇ ਰੱਖੇ ਗਏ ਨੇ, ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ, ਉਹਨਾਂ ਨੇ ਧਰਨੇ ਲਾਏ, ਸਰਦੀਆਂ ਦੇ ਵਿੱਚ ਉਹਨਾਂ ਉੱਤੇ ਠੰਡੇ ਪਾਣੀ ਦੀਆਂ ਵਾਛੜਾਂ ਮਾਰੀਆਂ ਗਈਆਂ। ਇਹ ਉਹੀ Bhagwant mann ਹੈ, ਇਹ ਉਹੀ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਸੀ ਧਰਨਾ ਨਹੀਂ ਲੱਗੇਗਾ, ਲੋਕ ਪ੍ਰੋਟੈਸਟ ਨਹੀਂ ਕਰਨਗੇ, ਲੋਕ ਰੋਡ ਬੰਦ ਨਹੀਂ ਕਰਨਗੇ, ਪਿੰਡਾਂ ਦੇ ਵਿੱਚੋਂ ਸਰਕਾਰ ਚੱਲੇਗੀ, ਬੇਰੁਜ਼ਗਾਰੀ ਖਤਮ ਹੋਵੇਗੀ। ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਆਪ ਕਸੂਤੇ ਫਸ ਗਏ ਨੇ, ਕਿਉਂਕਿ ਉਹਨਾਂ ਦੇ ਪਿੰਡ ਦੇ ਵਿੱਚ ਧਰਨਾ ਲੱਗ ਗਿਆ ਹੈ ਅਧਿਆਪਕਾਂ ਦਾ। ਧੰਨਵਾਦ।